ਸਤਿ ਸ਼੍ਰੀ ਅਕਾਲ ਜੀ। ਇੱਕ ਜੂਨ ਨੂੰ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਹੋਣੀਆਂ। ਜੂਨ ਦਾ ਮਹੀਨਾ ਅਕਸਰ ਹੀ ਪੰਜਾਬ ਲਈ ਬਹੁਤ ਖਾਸ ਹੁੰਦਾ ਹੈ, ਕਿਉਂਕਿ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਜਿਸ ਕਰਕੇ ਜਿਹੜੀ ਸਿੱਖ ਕੌਮ ਹੈ ਉਹਨਾਂ ਦੇ ਅੰਦਰ ਰੋਸ ਹੁੰਦਾ ਹੈ। ਇਸ ਦੇ ਨਾਲ ਹੀ ਜਿਹੜੀਆਂ ਸ਼ਿਵ ਸੈਨਾ ਦੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਵੀ ਪੰਜਾਬ ਦੇ ਅੰਦਰ ਰੋਸ ਮੁਜ਼ਾਹਰੇ ਕੀਤੇ ਜਾਂਦੇ ਨੇ। ਸਾਡੇ ਨਾਲ ਹਰੀਸ਼ ਸਿੰਗਲਾ ਨੇ, ਜਿਨ੍ਹਾਂ ਦੇ ਨਿਸ਼ਾਨੇ ਦੇ ਉੱਤੇ ਇਹਨਾਂ ਦੇ ਭਾਵੇਂ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੇ ਨਾਲ ਗਠਬੰਧਨ ਹੈ, ਪਰ ਭਾਜਪਾ ਦੇ ਜਿਹੜੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਇਹਨਾਂ ਦੇ ਨਿਸ਼ਾਨੇ ਤੇ ਨੇ। ਨਾਲ ਹੀ ਅਕਸਰ ਹੀ ਸ਼ਿਵ ਸੈਨਾ ਜਿੰਨੀਆਂ ਵੀ ਨੇ, ਉਹਨਾਂ ਤੇ ਦੋਸ਼ ਲੱਗ ਜਾਂਦੇ ਨੇ ਕਿ ਇਹ ਲੋਕ ਪੰਜਾਬ ਦਾ ਅਕਸਰ ਹੀ ਮਾਹੌਲ ਖਰਾਬ ਕਰਦੇ ਨੇ। ਸਾਡੇ ਨਾਲ ਹਰੀਸ਼ ਸਿੰਗਲਾ ਨੇ। ਸਿੰਗਲਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਸਿੰਗਲਾ ਜੀ, ਸਹਿਯੋਗੀ ਹੋ ਤੁਸੀਂ ਭਾਜਪਾ ਦੇ, ਇੱਕ ਪਾਸੇ ਤਾਂ ਪੋਸਟਾਂ ਪਾਉਂਦੇ ਹੋ ਕਿ ਮੋਦੀ ਆਉਣਾ ਚਾਹੀਦਾ ਹੈ, ਦੂਜੇ ਪਾਸੇ ਤੁਹਾਡੇ ਨਿਸ਼ਾਨੇ ਤੇ ਭਾਜਪਾ ਦਾ ਸੂਬਾ ਪ੍ਰਧਾਨ ਸੁਨੀਲ ਜਾਖੜ ਹੈ, ਕਿਉਂ?
ਮੇਰੇ ਨਿਸ਼ਾਨੇ ਤੇ ਨਹੀਂ, ਪੰਜਾਬ ਦੇ ਸਾਰੇ ਹਿੰਦੂ ਸੰਗਠਨਾਂ ਦੇ, ਭਾਜਪਾ ਦੇ ਟਕਸਾਲੀ ਕਹਿੰਦਾ ਭਾਜਪਾਈ ਨੇ ਜਿਹੜੇ ਉਹਨਾਂ ਦੇ, ਆਰ ਐਸ ਐਸ ਦੇ, ਕਿਉਂਕਿ ਮੇਰਾ ਮੰਨਣਾ ਇਹ ਹੈ ਕਿ ਜਾਖੜ ਸਾਹਿਬ BJP ਚ ਤਾਂ ਆ ਗਏ, ਪਰ BJP ਦਾ ਜਿਹੜਾ ਭਗਵਾਂ ਰੰਗ ਹੈ ਉਹ ਉਹਨਾਂ ਤੇ ਚੜ੍ਹਿਆ ਨਹੀਂ ਪੂਰੀ ਤਰ੍ਹਾਂ। ਉਹਨਾਂ ਤੇ ਹਲੇ ਕਾਂਗਰਸ ਦਾ ਰੰਗ ਹੀ ਚੜ੍ਹਿਆ ਪਿਆ, ਕਿਉਂਕਿ ਉਹਨਾਂ ਨੇ ਨਾ ਤਾਂ ਕਹਿੰਦਾ ਪੰਜਾਬ ਦੇ ਵਿੱਚ ਟਕਸਾਲੀ ਭਾਜਪਾਈਆਂ ਨੂੰ ਗਲੇ ਲਾਇਆ, ਨਾ ਪੰਜਾਬ ਦੇ ਵਿੱਚ ਦੇਖੋ ਸੋਸ਼ਲ, ਸਮਾਜਿਕ, ਧਾਰਮਿਕ ਹਜ਼ਾਰਾਂ ਸਨਾਤਨੀ ਸੰਗਠਨ ਕੰਮ ਕਰਦੇ ਨੇ ਜਿਹੜੇ ਮੋਦੀ ਸਾਹਿਬ ਨੂੰ ਵੋਟ ਪਾਉਣਾ ਚਾਹੁੰਦੇ ਨੇ, ਲੇਕਿਨ ਜਾਖੜ ਸਾਹਿਬ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ। ਮੈਂ ਬਿਲਕੁਲ ਸਿੱਧਾ ਸਿੱਧਾ ਕਹਿ ਰਿਹਾ ਕਿ BJP ਦੀ ਜਿਹੜੀ ਹਾਰ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਉਹਦੇ ਲਈ ਸੁਨੀਲ ਜਾਖੜ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਣਗੇ। ਉਹਨਾਂ ਨੇ ਜੇ ਭਾਜਪਾ ਦਾ ਪ੍ਰਧਾਨ ਰਹਿਣਾ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਪੂਰੇ ਪਿਓਰ ਸਨਾਤਨੀ ਔਰ ਭਗਵਾਂ ਰੰਗ ਦੇ ਵਿੱਚ ਰੰਗਣਾ ਪਊਗਾ। ਤੇ ਜਿਹੜੇ ਲੋਕ ਕਹਿੰਦਾ ਪੰਜਾਹ ਪੰਜਾਹ ਸਾਲ ਤੋਂ ਜਿੱਦਾਂ ਦੇਸ਼ ਆਜ਼ਾਦ ਹੋਇਆ ਆਰ ਐਸ ਐਸ ਲਈ, ਭਾਜਪਾ ਦੇ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਪੂਰਾ ਬਣਦਾ ਮਾਨ ਸਨਮਾਨ ਦੇਣਾ ਪਊਗਾ, ਤਾਂ ਹੀ ਪੰਜਾਬ ਦੇ ਵਿੱਚ ਭਾਜਪਾ ਦੇ ਪੈਰ ਲੱਗ ਸਕਦੇ ਨੇ। ਇਸ ਤਰੀਕੇ ਦੇ ਨਾਲ ਭਾਜਪਾ ਦੇ ਪੈਰ ਨਹੀਂ ਲੱਗਣੇ।
ਤੁਸੀਂ ਇੱਕ ਗੱਲ ਹੋਰ ਕਹਿੰਦੇ ਹੋ ਕਿ ਜੇ ਮੋਦੀ ਸਰਕਾਰ ਕੇਂਦਰ 'ਚ ਨਾ ਆਈ ਤਾਂ ਹਿੰਦੂ ਖਤਮ ਹੋ ਜਾਣਗੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਭਾਜਪਾ ਹਾਰ ਰਹੀ ਹੈ, ਜੇ ਭਾਜਪਾ ਹਾਰ ਰਹੀ ਹੈ ਤਾਂ ਸਰਕਾਰ ਆਊ ਮੋਦੀ ਕਿਵੇਂ?
ਨਹੀਂ ਨਹੀਂ, ਪੰਜਾਬ ਦੀਆਂ ਤੇਰਾਂ ਸੀਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ ਕਿ ਪੰਜਾਬ ਚੋਂ ਦੋ ਤੋਂ ਵੱਧ ਸੀਟਾਂ ਨਹੀਂ ਆਉਂਦੀਆਂ, ਦੋ ਨਹੀਂ ਤਿੰਨ ਆ ਜਾਣਗੀਆਂ, ਇਸ ਤੋਂ ਵੱਧ ਸੀਟਾਂ ਨਹੀਂ ਆਉਣੀਆਂ। ਇਸ ਹਾਰ ਦੇ ਲਈ ਮੈਂ ਪਹਿਲਾਂ ਦੱਸਿਆ ਕਿ ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹਨਾਂ ਨੇ ਕਹਿੰਦਾ ਜਿਹੜੇ ਟਕਸਾਲੀ ਹਿੰਦੂ ਹੈ, ਟਕਸਾਲੀ ਹਿੰਦੂ ਸੰਗਠਨ ਹੈ, ਟਕਸਾਲੀ ਭਾਜਪਾਈ ਹੈ, ਉਹਨਾਂ ਨੂੰ ਭਾਜਪਾ ਦੇ ਨਾਲ ਜੋੜਿਆ ਹੀ ਨਹੀਂ, ਉਹਨਾਂ ਪੁੱਛਿਆ ਹੀ ਨਹੀਂ, ਬਣਦਾ ਮਾਨ ਸਨਮਾਨ ਨਹੀਂ ਦਿੱਤਾ, ਕਿਸੇ ਸ਼ਿਵ ਸੈਨਾ ਨੂੰ ਨਾਲ ਨਹੀਂ ਜੋੜਿਆ ਇਹਨਾਂ ਨੇ। ਜਿਹੜੀ ਸਾਡੀ ਸ਼ਿਵ ਸੈਨਾ ਭਾਈਵਾਲ ਹੈ, ਸਾਡੇ ਮਹਾਰਾਸ਼ਟਰ ਤੋਂ ਸੀਐਮ ਨੇ ਸਾਡੇ ਨੇ, ਅਸੀਂ ਤੇਰਾਂ ਕੈਂਡੀਡੇਟ ਖੜ੍ਹੇ ਕੀਤੇ ਸੀ, ਇਹਨਾਂ ਨੂੰ ਸਮਰਥਨ ਕਰਤਾ ਕਿ ਪੰਜਾਬ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਵੀ ਵਿਡਰਾਅ ਕਰ ਲਏ, ਹਰ ਜਗ੍ਹਾ ਤੇ ਇਹਨਾਂ ਨੂੰ ਸਮਰਥਨ ਵੀ ਕਰਤਾ। ਇਹਨਾਂ ਸਾਨੂੰ ਨਹੀਂ ਪੁੱਛਿਆ, ਜਿਹੜੀ ਭਾਈਵਾਲ ਪਾਰਟੀ ਹੈ ਉਸ ਨੂੰ ਨਹੀਂ ਪੁੱਛਿਆ, ਫਿਰ ਜਿੱਤ ਦੀ ਉਮੀਦ ਕਿੱਥੋਂ ਰੱਖਦੇ ਨੇ?
ਨਹੀਂ, ਤੁਹਾਨੂੰ ਦਰਦ ਆਪਣੇ ਪੁੱਛਣ ਦਾ ਸਤਾ ਰਿਹਾ ਜਾਂ ਤੁਸੀਂ ਕਹਿੰਦੇ ਜਿਹੜੇ ਹਿੰਦੂ ਬਾਕੀ ਨਹੀਂ ਪੁੱਛੇ ਉਹਨਾਂ ਨੂੰ ਸਤਾ ਰਿਹਾ?
ਨਹੀਂ ਨਹੀਂ ਨਹੀਂ, ਮੈਨੂੰ ਕੋਈ ਦਰਦ ਨਹੀਂ ਸਤਾ ਰਿਹਾ। ਕਿਸੇ ਲੋੜ ਇਹਨਾਂ ਨੂੰ ਸੀਗੀ, ਜੇ ਸਾਨੂੰ ਪੁੱਛਦੇ, ਸਾਨੂੰ ਮਾਨ ਸਨਮਾਨ ਦਿੰਦੇ ਤਾਂ ਅਸੀਂ ਆਪਣਾ ਕਾਰਿਆਕਰਤਾ ਇਹਨਾਂ ਦੇ ਨਾਲ ਤੋਰਦੇ, ਇਹਨਾਂ ਦੇ ਲਈ ਕੰਮ ਕਰਦਾ। ਸਾਡਾ ਕਾਰਿਆਕਰਤਾ ਦੋ ਦਿਨ ਰਹਿ ਗਏ ਇਲੈਕਸ਼ਨ 'ਚ, ਹਾਲੇ ਤੱਕ ਆਪਣੇ ਘਰ ਬੈਠਾ, ਟਕਸਾਲੀ ਭਾਜਪਾਈ ਆਪਣੇ ਘਰ ਬੈਠਾ, ਕੀ ਸਮਝੇ? ਉਹ ਇਹਨਾਂ ਦੀ ਗਲਤ ਨੀਤੀਆਂ ਨੇ ਕਹਿੰਦਾ ਜਾਖੜ ਸਾਹਿਬ ਦੀਆਂ।
ਪਰ ਜਿਹੜੇ ਵਿਰੋਧੀ ਉਹ ਤਾਂ ਅਕਸਰ ਕਹਿ ਦਿੰਦੇ ਆ ਕਿ ਸ਼ਿਵ ਸੈਨਾ ਜਿੰਨੀਆਂ ਬਣੀਆਂ ਹੋਈਆਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਨੇ, ਇਹਨਾਂ ਦਾ ਕੰਮ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਹੈ, ਇਹਨਾਂ ਦੇ ਪੱਲੇ ਥੱਲੇ ਕੁਛ ਨਹੀਂਗਾ, ਤਾਂ ਹੀ ਨਾ ਕੀ ਪਤਾ ਤੁਹਾਨੂੰ ਪੁੱਛਿਆ ਹੋਵੇ।
ਸਾਡੀ ਜਿਹੜੀ ਸ਼ਿਵ ਸੈਨਾ ਹੈ ਬੀਜੇਪੀ ਨਾਲ ਮਹਾਰਾਸ਼ਟਰ ਸਰਕਾਰ 'ਚ ਭਾਈਵਾਲ ਹੈ। ਮੁੱਖ ਮੰਤਰੀ ਏਕਨਾਥ ਸ਼ਿੰਦੇ ਜੀ ਸਾਡੇ ਸ਼ਿਵ ਸੈਨਾ ਦੇ ਸੁਪਰੀਮੋ ਹੈ, ਮਹਾਰਾਸ਼ਟਰ ਦੇ ਮੁੱਖ ਮੰਤਰੀ ਹੈ। ਸਾਡੀ ਸ਼ਿਵ ਸੈਨਾ ਨੂੰ ਸੁਪਰੀਮ ਕੋਰਟ ਤੋਂ, ਆਲ ਇੰਡੀਆ ਇਲੈਕਸ਼ਨ ਕਮਿਸ਼ਨ ਤੋਂ ਮਾਨਤਾ ਪ੍ਰਾਪਤ ਹੈ। ਬਾਕੀ ਸ਼ਿਵ ਸੈਨਾ ਦਾ ਮੈਨੂੰ ਪਤਾ ਨਹੀਂ ਵੀ ਜਿਹੜੇ ਕੀ ਬਿਆਨ ਦਿੰਦੇ ਨੇ, ਉਹਨਾਂ ਦੀਆਂ ਕਿਹੜੀਆਂ ਸ਼ਿਵ ਸੈਨਾ ਨੇ, ਕਿਹੜੇ ਉਹ ਸੁਸਾਇਟੀ ਐਕਟ ਰਜਿਸਟਰ ਨੇ, ਕਿਹੜੀ ਉਹ ਕਹਿੰਦਾ ਭਾਰਤੀ ਸੰਵਿਧਾਨ ਦੇ ਅਨੁਸਾਰ ਰਜਿਸਟਰਡ ਨੇ, ਉਹਨਾਂ ਦੇ ਬਾਰੇ ਮੈਨੂੰ ਨਹੀਂ ਪਤਾ। ਲੇਕਿਨ ਮੈਨੂੰ ਇੰਨਾ ਕੁ ਪਤਾ ਵੀ ਉਹ ਕਿਤੇ ਵੀ ਰਜਿਸਟਰਡ ਨਹੀਂ ਹੈ। ਉਹਨਾਂ ਨੇ ਘਰ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਅਸੀਂ ਦੁਕਾਨ ਨਹੀਂ ਖੋਲ੍ਹੀ ਹੋਈ। ਸਾਡੇ ਪੰਜਾਹ ਐਮ ਐਲ ਏ ਵੀ ਹੈ, ਪੰਦਰਾਂ ਐਮ ਪੀ ਵੀ ਹੈ, ਸੀ ਐਮ ਵੀ ਹੈ।
ਪਰ ਤੁਸੀਂ ਫਿਰ ਜਦੋਂ ਤੁਹਾਨੂੰ ਪੁੱਛਿਆ ਨਹੀਂ ਇਹਨਾਂ ਨੇ ਭਾਜਪਾ ਨੇ ਪੰਜਾਬ ਦੇ ਵਿੱਚ, ਤੁਸੀਂ ਆਪਣੇ ਰਾਸ਼ਟਰੀ ਪ੍ਰਧਾਨ ਨਾਲ ਸੰਪਰਕ ਨਹੀਂ ਕੀਤਾ, ਉਹਨਾਂ ਨੂੰ ਕਿਹਾ ਨਹੀਂ ਕਿ ਸਾਨੂੰ ਪੁੱਛ ਨਹੀਂ ਰਹੇ?
ਸਾਰੀ ਰਿਪੋਰਟ ਡੇ ਬਾਈ ਡੇ ਰੋਜ਼ ਬੰਬੇ ਜਾ ਰਹੀ ਹੈ, ਇੱਕ ਇੱਕ ਦਿਨ ਦੀ ਰਿਪੋਰਟ ਕਹਿੰਦਾ ਬੰਬੇ ਭੇਜ ਰਹੇ ਹਾਂ। ਲੇਕਿਨ ਅਸੀਂ ਮੋਦੀ ਸਾਹਿਬ ਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਚਾਹੁੰਦੇ। ਇਸ ਕਰਕੇ ਸਾਡੇ ਦਿਲ ਦੇ ਵਿੱਚ ਅੱਜ ਦਰਦ ਹੈ ਜਿਹੜਾ ਮੈਂ ਤੁਹਾਡੇ ਕੋਲ ਬੋਲ ਰਿਹਾ, ਉਹ ਇਸੇ ਕਰਕੇ ਬੋਲ ਰਿਹਾ ਕਿ ਜਾਖੜ ਦਾ ਨੁਕਸਾਨ ਨਹੀਂ ਹੋਣਾ, ਸਮਝੇ, ਵੀ ਇਹ ਮੋਦੀ ਸਾਹਿਬ ਦਾ ਨੁਕਸਾਨ ਹੋਣਾ। ਕਹਿੰਦਾ ਕੇਂਦਰ ਸਰਕਾਰ 'ਚ ਜਿੰਨੀਆਂ ਸਰਕਾਰ ਤਾਂ ਬਣ ਹੀ ਜਾਣੀ ਹੈ, ਜਿੰਨੀਆਂ ਸੀਟਾਂ ਘੱਟ ਆਉਣਗੀਆਂ ਉਨਾ ਕਹਿੰਦਾ ਕੇਂਦਰ ਸਰਕਾਰ ਦਾ ਦਬਾਅ ਸੈਂਟਰ 'ਚ ਘਟੂਗਾ, ਉਨਾ ਵਿਪਕਸ਼ ਮਜ਼ਬੂਤ ਹੋਊਗਾ।
ਜਿਹੜਾ ਜੂਨ ਦਾ ਮਹੀਨਾ ਪੰਜਾਬ ਲਈ ਬੜਾ ਖਾਸ ਹੁੰਦਾ, ਕਿਉਂਕਿ ਜਿਹੜੀ ਸਿੱਖ ਕੌਮ ਹੈ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹਨਾਂ ਦੇ ਅੰਦਰ ਰੋਸ ਹੁੰਦਾ, ਤੇ ਤੁਸੀਂ ਲੋਕ ਵੀ ਸਰਗਰਮ ਹੋ ਜਾਂਦੇ ਹੋ, ਕਿਉਂ?
ਨਹੀਂ ਨਹੀਂ, ਅਸੀਂ ਕੋਈ ਸਪੈਸ਼ਲੀ ਸਰਗਰਮ ਨਹੀਂ ਹੁੰਦੇ। ਦੇਖੋ, ਮੇਰੀ ਸਟੇਟਮੈਂਟਾਂ ਕੱਢ ਲਓ, ਮੈਂ ਅੱਜ ਵੀ ਕਹਿੰਦਾ ਕਿ ਪੰਜਾਬ ਦੇ ਵਿੱਚ ਪਿਛਲੀ ਵਾਰ ਵੀ ਅੱਠ ਐਮ ਪੀ ਕਾਂਗਰਸ ਦੇ ਜਿੱਤੇ, ਐਤਕੀ ਵੀ ਛੇ ਸੱਤ ਜਿੱਤਣਗੇ। ਕੌਣ ਵੋਟ ਪਾਉਂਦਾ? ਇਹ ਉਹ ਪਾਰਟੀ ਹੈ ਜਿਸ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸਿੱਖ ਕਤਲੇਆਮ ਕੀਤਾ।
ਆਪਰੇਸ਼ਨ ਬਲੂ ਸਟਾਰ ਦਾ ਨਾਂ ਲੈ ਕੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਫੇਰ ਸਾਡੇ ਪੰਜਾਬੀ ਇਹਨਾਂ ਨੂੰ ਵੋਟ ਪਾਉਂਦੇ ਨੇ। ਬਹੁਤ ਹੈਰਾਨਗੀ ਦੀ ਗੱਲ ਹੈ। ਇਹਨਾਂ ਤਾਂ ਵੋਟ ਕੀ ਕਹਿੰਦੇ ਨੇ, ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਨੇ ਪੰਜਾਬ ਦੇ ਵਿੱਚ, ਇਹਨਾਂ ਨੂੰ ਇੱਕ ਵੋਟ ਨਹੀਂ ਪੈਣੀ ਚਾਹੀਦੀ। ਆਤੰਕਵਾਦ ਨੂੰ ਪੈਦਾ ਕਰਨ ਦੇ ਪਿੱਛੇ ਵੀ ਇਹਨਾਂ ਤੇ ਇਲਜ਼ਾਮ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੈਂਤੀ ਹਜ਼ਾਰ ਹਿੰਦੂ ਮਰਿਆ, ਉਹਦੇ ਪਿੱਛੇ ਵੀ ਇਹਨਾਂ ਦਾ ਸੀ। ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਹਰਿਮੰਦਰ ਸਾਹਿਬ 'ਚ ਬਿਠਾਉਣ ਲਈ ਇੰਦਰਾ ਗਾਂਧੀ ਦਾ ਹੱਥ ਸੀਗਾ। ਫਿਰ ਸਾਡੇ ਪੰਜਾਬੀ ਵੋਟ ਪਾਉਂਦੇ ਨੇ। ਅੱਠ ਐਮਪੀ ਪਿਛਲੀ ਵਾਰ ਜਿਤਾ ਤੇ ਐਤਕੀ ਵੀ ਤੁਹਾਡੇ ਸਾਹਮਣੇ ਛੇ ਸੱਤ ਜਿੱਤਣਗੇ। ਮੈਂ ਤਾਂ ਵਾਰ-ਵਾਰ ਅਪੀਲ ਕਰ ਰਿਹਾ ਕਿ ਇਹ ਦੇਸ਼ ਦੇ ਲਈ ਫਿਰਕਾ ਪ੍ਰਸਤ ਪਾਰਟੀ ਹੈ, ਜਿਨ੍ਹਾਂ ਨੇ ਪੈਂਤੀ ਹਜ਼ਾਰ ਹਿੰਦੂ ਮਰਵਾਇਆ, ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਪੂਰੇ ਦੇਸ਼ ਦੇ ਵਿੱਚ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਕਰਵਾਇਆ। ਇਹ ਇਕੱਲੀ ਮਹਾਰਾਸ਼ਟਰ ਸਟੇਟ ਸੀ, ਅੱਜ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਸਾਰਿਆਂ ਨੂੰ, ਜਿੱਥੇ ਇੱਕ ਵੀ ਸਿੱਖ ਨੂੰ ਉਂਗਲ ਨਹੀਂ ਲੱਗੀ, ਕਿਉਂਕਿ ਸਾਡੇ ਸ਼ਿਵ ਸੈਨਾ ਨੇਤਾ ਬਾਲਾ ਸਾਹਿਬ ਠਾਕਰੇ ਨੇ ਕਿਹਾ ਸੀ ਕਿ ਜੇ ਕਿਸੇ ਨੇ ਸਿੱਖ ਨੂੰ ਉਂਗਲ ਲਾਈ ਕਾਂਗਰਸੀਆਂ ਨੂੰ ਤਾਂ ਆਪਣਾ ਹਿਸਾਬ ਲਾ ਲਿਓ। ਇੱਕੋ ਸਟੇਟ ਰਾਜਿਆ ਸੀਗਾ ਜਿੱਥੇ ਕਿਸੇ ਸਿੱਖ ਨੂੰ ਕਹਿੰਦਾ ਬਾਲਾ ਸਾਹਿਬ ਨੇ ਉਂਗਲ ਨਹੀਂ ਲੱਗਣ ਦਿੱਤੀ ਸੀ।
ਪਰ ਬੰਬੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਤਾਂ ਕਹਿੰਦੇ ਸੀ ਜਿਹੜੇ ਯੂਪੀ ਬਿਹਾਰ ਵਾਲਿਆਂ ਨੂੰ ਤੁਹਾਡੀ ਸ਼ਿਵ ਸੈਨਾ ਭਜਾਉਂਦੀ ਸੀ ਉੱਥੋਂ।
ਨੋ ਨੋ ਨੋ, ਮਹਾਰਾਸ਼ਟਰ ਨਵ ਨਿਰਮਾਣ ਸੈਨਾ ਸੀ, ਗਲਤ ਪ੍ਰੋਪਾਗੈਂਡਾ ਕੀਤਾ ਜਾਂਦਾ। ਉਹ ਵੀ ਕਿਸੇ ਪੋਲੀਟੀਕਲ ਕਿਸੇ ਏਜੰਸੀ ਦੇ ਇਸ਼ਾਰੇ ਦੇ ਉੱਪਰ ਰਾਜ ਠਾਕਰੇ ਦੁਆਰਾ ਬਣਾਈ ਗਈ ਮਹਾਰਾਸ਼ਟਰ ਨਵ ਨਿਰਮਾਣ ਸੈਨਾ ਸੀ। ਬਾਲਾ ਸਾਹਿਬ ਨੇ ਤਾਂ ਕਦੇ ਕਿਹਾ ਹੀ ਨਹੀਂ, ਕਹਿੰਦਾ ਯੂਪੀ ਬਿਹਾਰ ਵਾਲੀ ਗੱਲ ਹੀ ਨਹੀਂ ਕੀਤੀ।
ਪਰ ਤੁਹਾਡੇ ਅਮਿਤ ਸ਼ਾਹ ਆਏ ਸੀਗੇ, ਤੁਸੀਂ ਕਹਿੰਦੇ ਹੋ ਕਾਂਗਰਸ ਨੇ ਅੱਤਵਾਦ ਲਿਆਂਦਾ ਸੀਗਾ, ਪਰ ਉਹ ਕਹਿੰਦੇ ਆ ਕਿ ਸਾਡੇ ਸਰਦਾਰ ਬੇਅੰਤ ਸਿੰਘ ਨੇ ਸ਼ਹਾਦਤ ਦਿੱਤੀਆਂ, ਕਿੰਨੇ ਕਾਂਗਰਸੀਆਂ ਨੇ ਸ਼ਹਾਦਤਾਂ ਦਿੱਤੀਆਂ ਅੱਤਵਾਦ ਖਤਮ ਕਰਨ ਦੇ ਲਈ। ਤੁਸੀਂ ਕਹਿੰਦੇ ਹੋ ਕਾਂਗਰਸ ਲੈ ਕੇ। ਇੱਕ ਬੀਤੇ ਦਿਨ ਅਮਿਤ ਸ਼ਾਹ ਆਏ ਸੀ, ਉਹ ਵੀ ਕਹਿ ਕੇ ਪੰਜਾਬ ਦੇ ਬਹੁਤ ਗਿਣਤੀ ਲੋਕ ਆ ਜਿਹੜੇ ਉਹ ਕਹਿੰਦੇ ਬੰਦੀ ਸਿੰਘਾਂ ਨੂੰ ਰਿਹਾ ਕਰੋ ਜਿਹੜੇ ਸਜ਼ਾਵਾਂ ਪੂਰੀਆਂ ਕਰ ਗਏ, ਪਰ ਉਹ ਕਹਿੰਦੇ ਅਸੀਂ ਰਿਹਾ ਹੀ ਨਹੀਂ ਕਰਨਾ।
ਦੇਖੋ, ਅਮਿਤ ਸ਼ਾਹ ਜੀ ਦਾ ਬਿਆਨ ਸਵਾਗਤ ਕਰਨ ਯੋਗ ਹੈ। ਆਤੰਕਵਾਦ ਦਾ ਕੋਈ ਧਰਮ ਨਹੀਂ। ਬੇਅੰਤ ਸਿੰਘ ਸਿੱਖ ਨਹੀਂ ਸੀ? ਬੇਅੰਤ ਸਿੰਘ ਸਿੱਖ ਨਹੀਂ ਸੀ? ਹਰ
ਨਹੀਂ, ਪਰ ਤੁਸੀਂ ਕਹਿੰਦੇ ਹੋ ਕਾਂਗਰਸ ਅੱਤਵਾਦ ਲੈ ਕੇ ਆਈ ਹੈ।
ਸੰਤ ਹਰਚੰਦ ਸਿੰਘ ਲੌਂਗੋਵਾਲ ਸਿੱਖ ਨਹੀਂ ਸੀ? ਉਹਨਾਂ ਨੇ ਇਹ ਨਹੀਂ ਦੇਖਿਆ, ਉਹਨਾਂ ਦਾ ਜਿਹੜਾ ਦੁਸ਼ਮਣ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਮੁਸਲਿਮ ਸੀ, ਉਹਨਾਂ ਨੇ ਮਾਰਤਾ। ਬੇਅੰਤ ਸਿੰਘ ਨੂੰ ਕਿਉਂ ਮਾਰਿਆ? ਜੇ ਉਹ ਵੱਡੇ ਸਿੱਖ ਹਿਤੈਸ਼ੀ ਬਣਦੇ ਹੈ, ਉਹ ਆਪਣੇ ਆਪ ਨੂੰ ਬੰਦੀ ਸਿੰਘ ਕਹਿੰਦੇ ਆ, ਸ਼ਹੀਦ ਕਹਿੰਦੇ, ਸ਼ਹੀਦ ਕਹਾਉਣਾ ਚਾਹੁੰਦੇ ਆ, ਤਾਂ ਉਹਨੇ ਸਿੱਖ ਕਿਉਂ ਮਾਰੇ? ਕਹਿੰਦਾ ਮੈਂ ਲਿਸਟ ਦੇ ਦੂੰਗਾ ਵੀ ਕਿੰਨੇ ਸਿੱਖ ਉਹਨਾਂ ਨੇ ਮਾਰੇ ਆ ਮੇਨ ਪੰਜਾਬ ਦੇ ਵਿੱਚ, ਸਿਰਫ ਜਿਹੜਾ ਉਹਨਾਂ ਦੀ ਬੋਲੀ ਨਹੀਂ ਬੋਲਦਾ ਸੀ। ਸਮਝੇ? ਜਦੋਂ ਉਹਨਾਂ ਤੋਂ ਕਹਿੰਦਾ ਉਹ ਕਾਂਗਰਸ ਤੋਂ ਹਾਵੀ ਹੋ ਗਏ ਤਾਂ ਕਾਂਗਰਸ ਨੂੰ ਮਾਰਨੇ ਪਏ। ਸਮਝੇ? ਜਦੋਂ ਉਹਨਾਂ ਦਾ ਦਾਅ ਲੱਗਿਆ, ਉਹਨਾਂ ਨੇ ਬੇਅੰਤ ਬੇਅੰਤ ਸਿੰਘ ਨੂੰ ਮਾਰਤਾ।
ਪਰ ਅਮਿਤ ਸ਼ਾਹ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਜਿਹੜੇ ਬੰਦੀ ਸਿੰਘਾਂ ਦੇ ਲਈ ਆ?
ਬਿਲਕੁਲ ਸਹੀ ਬਿਆਨ ਹੈ ਅਮਿਤ ਸ਼ਾਹ ਜੀ ਦਾ।
ਆਤੰਕਵਾਦੀ ਆਤੰਕਵਾਦੀ ਹੈ, ਜਿਹੜਾ ਦੇਸ਼ ਦਾ ਗਦਾਰ ਹੈ, ਦੇਸ਼ ਦਾ ਟੁਕੜਾ ਕਰਨ ਦੀ ਗੱਲ ਕਰਦਾ ਹੈ, ਜੇ ਉਹਦਾ ਕਾਹਦਾ ਧਰਮ ਹੈ? ਉਹਦਾ ਕੋਈ ਧਰਮ ਨਹੀਂ। ਆਮ ਆਦਮੀ ਪਾਰਟੀ ਨੂੰ ਗੁਰਵੰਤ ਪੰਨੂ ਇਲਜ਼ਾਮ ਲਾ ਰਿਹਾ ਵੀ ਇੱਕ ਸੌ ਤੇਤੀ ਕਰੋੜ ਦੀ ਮੈਂ ਫੰਡਿੰਗ ਕੀਤੀ ਹੈ। ਹਾਂਜੀ, ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਕਹਿੰਦਾ ਸ਼ਰੇਆਮ ਹੀ ਉਹਨਾਂ ਦੀ ਪੈਰਵੀ ਕਰਦਾ। ਰਾਜੋਆਣੇ ਦੀ ਫਾਂਸੀ ਮਾਫੀ ਦੀ ਅਰਜ਼ੀ ਲੈ ਕੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਕੋਲ ਚਲੇ ਗਏ, ਸੁਖਬੀਰ ਬਾਦਲ। ਹਾਂਜੀ, ਸਿਰਫ ਇੱਕੋ ਪਾਰਟੀ ਹੈ ਰਾਸ਼ਟਰ ਦੇ ਵਿੱਚ, ਭਾਜਪਾ, ਜਿਹੜੀ ਸੈਂਟਰ ਦੇ ਵਿੱਚ ਸਰਕਾਰ ਹੈ ਜਿਸ ਦੀ, ਜਾਂ ਸ਼ਿਵ ਸੈਨਾ, ਜਿਸ ਤੇ ਕਦੇ ਕੋਈ ਇਲਜ਼ਾਮ ਨਹੀਂ ਹੈਗਾ ਵੀ ਇਹਨਾਂ ਨੇ ਦੇਸ਼ ਨਾਲ ਗੱਦਾਰੀ ਕੀਤੀ ਹੋਵੇ, ਦੇਸ਼ ਦੇ ਖਿਲਾਫ ਕਦੇ ਬਿਆਨ ਦਿੱਤਾ ਹੋਵੇ, ਕਦੇ ਕਿਸੇ ਸਿੱਖ ਦੇ ਖਿਲਾਫ ਬਿਆਨ ਦਿੱਤਾ ਹੋਵੇ, ਕਿਸੇ ਮੁਸਲਮਾਨ ਦੇ ਖਿਲਾਫ ਬਿਆਨ ਦਿੱਤਾ ਹੋਵੇ, ਕਿਸੇ ਈਸਾਈ ਦੇ ਖਿਲਾਫ ਬਿਆਨ ਦਿੱਤਾ ਹੋਵੇ। ਠੀਕ ਹੈ, ਸਭ ਨੂੰ ਆਪਣਾ ਧਰਮ ਪਿਆਰਾ ਹੁੰਦਾ ਹੈ। ਅਸੀਂ ਸਨਾਤਨੀ ਹਾਂ, ਸਾਨੂੰ ਸਨਾਤਨ ਪਿਆਰਾ, ਲੇਕਿਨ ਅਸੀਂ ਕਿਸੇ ਦੇ ਵਿਰੋਧੀ ਨਹੀਂ ਹਾਂ। ਅਮਿਤ ਸ਼ਾਹ ਨੇ ਬਿਲਕੁਲ ਠੀਕ ਕਿਹਾ ਵੀ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਕੋਰਟ ਸਜ਼ਾ ਦੇ ਰਹੀ ਹੈ, ਅਸੀਂ ਕਿਉਂ ਛੱਡੀਏ?
ਨਹੀਂ, ਪਰ ਉਹ ਕਹਿੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਵੀਹ ਵੀਹ ਤੀਹ ਤੀਹ ਸਾਲ ਹੋ ਗਏ, ਵੱਧ ਸਜ਼ਾਵਾਂ ਹੋ ਗਈਆਂ, ਤਾਂ ਵੀ ਨਹੀਂ ਛੱਡ ਰਹੀ ਕੇਂਦਰ ਸਰਕਾਰ।
ਭਾਈ ਸਾਹਿਬ, ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਜਿਸ ਦੀ ਸਜ਼ਾ ਪੂਰੀ ਹੋ ਜਾਂਦੀ ਹੈ, ਕੋਈ ਜੇਲ੍ਹ ਇੱਕ ਘੰਟਾ ਵੀ ਉਹਨੂੰ ਅੰਦਰ ਨਹੀਂ ਰੱਖ ਸਕਦੀ। ਉਹਨਾਂ ਨੂੰ ਕੋਰਟ ਨੇ ਰਿਲੀਜ਼ ਹੀ ਨਹੀਂ ਕੀਤਾ। ਉਹਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਹੈ ਉਹ ਟਿਲ ਟੂ ਡੈਥ ਹੈ। ਉਹਨੂੰ ਕਲੀਅਰ ਕਿਉਂ ਨਹੀਂ ਕਰਦੇ? ਉਮਰ ਕੈਦ ਦੀ ਸਜ਼ਾ, ਉਮਰ ਕੈਦ ਇੱਕ ਹੁੰਦੀ ਹੈ ਕਿ ਇੰਨੇ ਟਾਈਮ ਦੇ ਵਿੱਚ ਪੂਰੀ ਹੋ ਗਈ, ਜਿਸ ਦੇ ਉੱਪਰ ਲਿਖਿਆ ਜਾਂਦਾ ਟਿਲ ਟੂ ਡੈਥ, ਮਤਲਬ ਕਿ ਉਸਨੇ ਸਾਰੀ ਉਮਰ ਅੰਦਰ ਹੀ ਰਹਿਣਾ। ਟਿਲ ਟੂ ਡੈਥ ਦਾ ਮਤਲਬ ਇਹ ਹੈ। ਕਿ ਸਮਝੋ ਸੁਪਰੀਮ ਕੋਰਟ ਚਲੇ ਜਾਣ, ਰਾਸ਼ਟਰਪਤੀ ਕੋਲ ਚਲੇ ਜਾਣ, ਕਿਉਂ ਨਹੀਂ ਜਾਂਦੇ?
ਤੁਸੀਂ ਕਹਿ
ਕਿਉਂ ਅਮਿਤ ਸ਼ਾਹ ਦੇ ਮਗਰ ਪਏ ਆ? ਕਿਉਂ ਕਹਿੰਦਾ ਕੇਂਦਰ ਸਰਕਾਰ ਦੇ ਮਗਰ ਪਏ ਆ? ਬੰਦੀ ਸਿੰਘ ਰਿਹਾਅ ਕਰੋ। ਕਿਉਂ ਧਰਨਾ ਲਾਉਣਾ ਪੈ ਰਿਹਾ? ਤੁਸੀਂ ਕੋਰਟ 'ਚ ਜਾਓ। ਜੇ ਸਜ਼ਾ ਪੂਰੀ ਹੋ ਚੁੱਕੀ, ਕਹਿੰਦਾ ਕੋਰਟ ਬੰਦ ਤਾਂ ਨਹੀਂ ਹੋ ਗਈ, ਕੋਰਟ ਨੇ ਜਵਾਬ ਤਾਂ ਨਹੀਂ ਦਿੱਤਾ ਵੀ ਕੇਂਦਰ ਸਰਕਾਰ ਛੱਡੂਗੀ।
ਪਰ ਉਹ ਕਹਿੰਦੇ ਜਿਹੜੀਆਂ ਅਦਾਲਤਾਂ ਨੇ ਸਾਡੇ ਦੇਸ਼ ਦੀਆਂ, ਉਹ ਵੀ ਬੀਜੇਪੀ ਨੇ ਆਪਣੇ ਹੱਥਾਂ 'ਚ ਕਰ ਲਈਆਂ।
ਤਾਂ ਹੀ ਕੇਜਰੀਵਾਲ ਨੂੰ ਪੰਦਰਾਂ ਦਿਨ ਦੀ ਜ਼ਮਾਨਤ ਮਿਲ ਗਈ ਹੈ ਨਾ। ਜੇ ਬੀਜੇਪੀ ਦੇ ਹੱਥ 'ਚ ਹੁੰਦੀ ਤਾਂ ਇਲੈਕਸ਼ਨ ਪ੍ਰਚਾਰ ਕਰਨ ਲਈ ਕਹਿੰਦਾ ਕੇਜਰੀਵਾਲ ਨੂੰ ਜ਼ਮਾਨਤ ਕਿਉਂ ਦੇ ਦਿੰਦੀ ਕਹਿੰਦਾ ਅਦਾਲਤ? ਇਹ ਸਭ ਕਹਿਣ ਦੀਆਂ ਗੱਲਾਂ। ਦੇਖੋ, ਲਾਅ ਦੇ ਵਿੱਚ ਕਿਸੇ ਵੀ ਜੱਜ ਕੋਲੇ ਉਣੰਜਾ ਇਕਵੰਜਾ ਕਰਨ ਤੋਂ ਇਲਾਵਾ ਕੋਈ ਪਾਵਰ ਨਹੀਂ ਹੁੰਦੀ, ਕਿਉਂਕਿ ਦੂਜੇ ਵਕੀਲ ਵੀ ਜਿਹੜੇ ਇਹਨਾਂ ਦੇ ਵਕੀਲ ਆ, ਆਪੋਜੀਸ਼ਨ ਦੀ ਕਹਿ ਲਈਏ ਆਪਾਂ, ਉਹਨਾਂ ਕੋਲ ਵੀ ਸਾਰੇ ਅਥਾਰਟੀ, ਸਾਰੀਆਂ ਜੱਜਮੈਂਟਸ ਹੁੰਦੀਆਂ ਨੇ ਅਦਰ ਕੋਰਟਸ ਦੀਆਂ। ਉਹ ਇੱਕ ਮਿੰਟ 'ਚ ਕੱਢ ਕੇ ਅੱਖੇ ਰੱਖ ਦਿੰਦੇ ਨੇ। ਅੱਗੇ ਉਹਦੇ ਡਬਲ ਬੈਂਚ ਹੈ, ਟ੍ਰਿਪਲ ਬੈਂਚ ਹੈ, ਫੋਰ ਬੈਂਚ ਹੈ, ਉਹ ਕੋਈ ਇੱਕ ਥੋੜ੍ਹਾ ਹੈ।
ਕਿਹੜਾ ਕਿਹੜਾ ਭਾ ਸਾਰੇ ਭਾਜਪਾ ਦਾ ਹੋ ਗਿਆ, ਫਿਰ ਕੇਜਰੀਵਾਲ ਕਿਵੇਂ ਬਾਹਰ ਆ ਗਿਆ ਵੀਹ ਦਿਨ ਦੇ ਲਈ?
ਨਹੀਂ, ਤੁਸੀਂ ਕਹਿੰਦੇ ਤਾਂ ਤੁਹਾਡੇ ਨਿਸ਼ਾਨੇ ਤੇ ਸੁਨੀਲ ਜਾਖੜ ਨੇ, ਪਰ ਕਾਂਗਰਸ ਦੇ ਵਿੱਚੋਂ ਤਾਂ ਕੈਪਟਨ ਆਏ, ਮਹਾਰਾਣੀ ਪ੍ਰਨੀਤ ਕੌਰ ਆਈ, ਬਿੱਟੂ ਆਏ, ਹੋਰ ਕਿੰਨੇ ਲੀਡਰ ਆ ਗਏ।
ਜਿਹੜਾ ਪ੍ਰਧਾਨ ਹੁੰਦਾ ਸੁਨੀਲ ਜਾਖੜ ਪੰਜਾਬ ਪ੍ਰਧਾਨ ਹੈ, ਉਹਦਾ ਦਾਇਤਵ ਹੈ, ਉਹਦੀ ਜ਼ਿੰਮੇਵਾਰੀ ਹੈ ਵੀ ਪਾਰਟੀ ਨੂੰ ਆਪਣੀ ਸਟੇਟ ਦੇ ਵਿੱਚ ਕਿਵੇਂ ਚਲਾਉਣਾ। ਮੈਂ ਸ਼ਿਵ ਸੈਨਾ ਦਾ ਸਟੇਟ ਪ੍ਰੈਜ਼ੀਡੈਂਟ ਹਾਂ, ਠੀਕ ਹੈ ਨਾ? ਅਗਰ ਕਹਿੰਦਾ ਕੋਈ ਗਲਤ ਪਾਲਿਸੀ ਹੋਣਗੀਆਂ ਤਾਂ ਬੰਬੇ ਜਵਾਬਦੇਹ ਮੈਂ ਆ, ਬਾਕੀ ਕੋਈ ਨਹੀਂ। ਸਾਡੀ ਇਕਵੰਜਾ ਮੈਂਬਰੀ ਸਟੇਟ ਬੋਡੀ ਹੈ, ਉਹ ਇਕਵੰਜਾ ਮੈਂਬਰ ਥੋੜ੍ਹਾ ਜਵਾਬਦੇਹ ਨੇ, ਮੈਂ ਜਵਾਬਦੇਹ ਹਾਂ। ਜਵਾਬਦੇਹ ਸੁਨੀਲ ਜਾਖੜ ਹੈ ਵੀ ਕਿਉਂ ਟਕਸਾਲੀ ਭਾਜਪਾਈਆਂ ਨੂੰ ਕਹਿੰਦਾ ਨਾਲ ਨਹੀਂ ਮਾਨ ਮਾਨ ਸਨਮਾਨ ਨਹੀਂ ਦਿੱਤਾ। ਹਜ਼ਾਰਾਂ ਹਿੰਦੂ ਸੰਗਠਨ ਹੈ ਪੰਜਾਬ 'ਚ, ਹਜ਼ਾਰਾਂ ਕਹਿੰਦਾ ਸੋਸ਼ਲ ਵਰਕ ਕਰਨ ਵਾਲੇ ਕਹਿੰਦਾ ਸਨਾਤਨੀ ਲੋਕ ਆ, ਉਹਨਾਂ ਨੂੰ ਕਿਉਂ ਨਹੀਂ ਨਾਲ ਜੋੜਿਆ ਭਾਜਪਾ ਦੇ? ਇਹਦਾ ਜਵਾਬ ਚਾਰ ਤਰੀਕ ਤੋਂ ਬਾਅਦ ਸੁਨੀਲ ਜਾਖੜ ਨੂੰ ਹਾਈ ਕਮਾਂਡ ਨੂੰ ਦੇਣਾ ਹੀ ਪਊਗਾ।
ਤੁਸੀਂ ਇੱਕ ਪੋਸਟ ਪਾਈ ਹੈ ਕਿ ਜੇ ਮੋਦੀ ਨਾ ਆਇਆ ਹਿੰਦੂ ਖਤਮ ਹੋ ਜਾਣਗੇ। ਹਿੰਦੂ ਕਿਵੇਂ ਖਤਮ ਹੋ ਜਾਣਗੇ? ਉਹ ਤਾਂ ਕਹਿੰਦੇ ਹਿੰਦੂ ਸਿੱਖ ਭਾਈਚਾਰਾ ਪੰਜਾਬ ਦੇ ਵਿੱਚ ਤਾਂ।
ਤੁਸੀਂ ਬਿਆਨ ਦੇਖ ਲਓ, ਰਾਹੁਲ ਗਾਂਧੀ ਦਾ ਦੇਖ ਲਓ, ਖਰਗੇ ਦਾ ਦੇਖ ਲਓ, ਜਿਹਦਾ ਮਰਜ਼ੀ ਬਿਆਨ ਦੇਖ ਲਓ, ਸਰੇਆਮ ਉਹ ਹਿੰਦੂਆਂ ਦੇ ਖਿਲਾਫ ਬਿਆਨ ਦੇ ਰਹੇ ਨੇ। ਕੀ ਸਮਝੇ? ਅੱਜ ਵੀ ਕੋਈ ਲੀਡਰ ਹੈਗਾ ਪੰਜਾਬ ਆਉਂਦਾ, ਉਹ ਸਿਰਫ ਸਿੱਖ ਦੀ ਗੱਲ ਕਰਦਾ। ਕਿਸੇ ਨੇ ਕਿਹਾ ਕਿ ਜਿਹੜਾ ਪੈਂਤੀ ਹਜ਼ਾਰ ਹਿੰਦੂ ਮਰਿਆ ਉਸ ਨੂੰ ਮੁਆਵਜ਼ਾ ਅਸੀਂ ਦਵਾਵਾਂਗੇ, ਚਾਹੇ ਉਹ ਭਾਜਪਾ ਦੇ ਲੀਡਰ ਹੈ।
ਪਰ ਉਹ ਤੁਹਾਡੇ ਤੇ ਦੋ ਪਰ ਉਹ ਦੋਸ਼ ਤੁਹਾਡੇ ਤੇ ਇਹ ਵੀ ਲਾ ਦਿੰਦੇ ਆ, ਜਿਹੜੇ ਸ਼ਿਵ ਸੈਨਾ ਵਾਲੇ ਪੈਂਤੀ ਹਜ਼ਾਰ ਪੈਂਤੀ ਹਜ਼ਾਰ ਦਾ ਰਾਗ ਲਾਪੀ ਜਾਂਦੇ, ਇਹਨਾਂ ਕੋਲ ਆਇਡੈਂਟੀ ਤਾਂ ਹੈ ਨਹੀਂ। ਤੁਹਾਡੇ ਕੋਲ ਆਇਡੈਂਟੀ ਹੈਗੀ ਵੀ ਫਲਾਣੀ ਥਾਂ ਤੇ ਹਿੰਦੂ ਮਰ ਗਿਆ, ਫਲਾਣੀ ਤੇ ਆ ਗਿਆ, ਪੈਂਤੀ ਹਜ਼ਾਰਾਂ ਦੀ ਗਿਣਤੀ ਹੈ ਤੁਹਾਡੇ ਕੋਲ?
ਗਿਆਰਾਂ ਹਜ਼ਾਰ ਦੀ ਲਿਸਟ ਔਨ ਰਿਕਾਰਡ ਮੈਂ ਦੇ ਦਿੰਦਾ, ਗਿਆਰਾਂ ਹਜ਼ਾਰ ਦੀ ਲਿਸਟ ਔਨ ਰਿਕਾਰਡ ਮੈਂ ਦੇ ਦਿੰਦਾ, ਜਦੋਂ ਮਰਜ਼ੀ ਮੇਰੇ ਤੋਂ ਲੈ ਲੈਣ।
ਪਰ ਪੈਂਤੀ ਚੋਂ ਗਿਆਰਾਂ ਹਜ਼ਾਰ ਬਾਕੀ ਕਿੱਧਰ ਗਏ? ਤੁਸੀਂ ਤਾਂ ਪੈਂਤੀ ਹਜ਼ਾਰ ਕਹਿ ਰਹੇ ਹੋ।
ਉਹ ਉਹ ਬੜਾ ਵੱਡਾ ਰਿਕਾਰਡ ਵੀ ਹੈ ਨਹੀਂ ਜਿਹੜਾ ਔਨ ਰਿਕਾਰਡ ਹੈ। ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਗਿਆਰਾਂ ਤੋਂ ਬਾਰਾਂ ਹਜ਼ਾਰ ਦਾ ਰਿਕਾਰਡ ਮੈਂ ਦੇ ਦੇਣਾ, ਮੇਰੇ ਤੋਂ ਲੈ ਲਓ। ਉਸ ਦੇ ਵਿੱਚੋਂ ਮੈਂ ਤੁਹਾਨੂੰ ਹਜ਼ਾਰਾਂ ਬੰਦੇ ਦਾ ਰਿਕਾਰਡ, ਉਹਦੀ ਗਿਣਤੀ ਲੱਖਾਂ 'ਚ ਹੈ, ਜਿਹੜਾ ਪਲਾਨ ਕਰਕੇ ਹਰਿਆਣਾ, ਹਿਮਾਚਲ, ਦਿੱਲੀ, ਬੰਬੇ ਤੱਕ ਗਿਆ ਉਸ ਟਾਈਮ ਚੁਰਾਸੀ, ਪਚਾਸੀ, ਛਿਆਸੀ 'ਚ, ਉਹ ਵੀ ਰਿਕਾਰਡ ਮੈਂ ਦੇ ਦਿੰਦਾ।
ਤੁਸੀਂ ਕਾਂਗਰਸ ਤੇ ਤਾਂ ਦੋਸ਼ ਲਾ ਦਿੰਦੇ ਹੋ, ਪਰ ਜਿਹੜੀ ਮੋਦੀ ਸਰਕਾਰ ਹੈ, ਪ੍ਰਧਾਨ ਮੰਤਰੀ ਮੋਦੀ ਨੇ, ਅਮਿਤ ਸ਼ਾਹ ਨੇ, ਉਹ ਵੀ ਕਦੇ ਮੰਗਲ ਸੂਤਰ ਦੀ ਗੱਲ ਕਰਦੇ ਨੇ, ਕਦੇ ਰਾਮ ਮੰਦਰ ਦੀ ਗੱਲ ਕਰਦੇ ਨੇ, ਧਰਮ ਦੇ ਨਾਂ ਤੇ, ਮੰਗਲ ਸੂਤਰ ਦੇ ਨਾਂ ਤੇ ਉਹ ਵੀ ਤਾਂ ਵੋਟਾਂ ਮੰਗ ਰਹੇ ਨੇ ਨਾ।
ਯਾਰ ਆਪਣੇ ਧਰਮ ਦੀ ਗੱਲ ਕਰਦੇ ਆ ਨਾ, ਦੂਜੇ ਇਹ ਤਾਂ ਨਹੀਂ ਕਹਿੰਦੇ ਵੀ ਮੁਸਲਮਾਨ ਮਾੜਾ, ਇਹ ਤਾਂ ਨਹੀਂ ਕਹਿੰਦੇ ਸਿੱਖ ਮਾੜਾ। ਕਰਤਾਰਪੁਰ ਸਾਹਿਬ ਲਾਂਘਾ ਕਿਹਨੇ ਖੁਲਾਇਆ? ਮੋਦੀ ਸਾਹਿਬ ਨੇ ਖੁਲਾਇਆ। ਸ਼ਹੀਦੀ ਬਾਲ ਵੀਰ ਬਾਲ ਦਿਵਸ ਕਿਹਨੇ ਮਨਾਇਆ? ਬਾਲ ਦਿਵਸ ਸ਼ਹੀਦੀ ਪੂਰੇ ਵਰਲਡ ਲੈਵਲ ਤੇ ਕਿਸ ਨੇ ਮਨਾਇਆ? ਮੋਦੀ ਸਾਹਿਬ ਨੇ ਮਨਾਇਆ। ਜੇ ਉਹ ਪੱਗ ਬੰਨ੍ਹ ਕੇ ਆ ਜਾਂਦੇ ਨੇ ਤਾਂ ਵੀ ਉਹਨਾਂ ਨੂੰ ਕਹਿੰਦੇ ਬਹਿਰੂਪੀਏ ਨੇ ਮੋਦੀ ਸਾਹਿਬ ਤਾਂ।
ਪੱਗ ਬੰਨ੍ਹਣ ਦਾ ਮੈਨੂੰ ਵੀ ਸ਼ੌਂਕ ਹੈ, ਮੈਂ ਵੀ ਕਾਲਜ 'ਚ ਪੱਗ ਬੰਨ੍ਹ ਲਿਆ ਕਰਦਾ ਸੀ ਔਰ ਸਾਰੇ ਮੈਨੂੰ ਕਹਿੰਦੇ ਸੀ ਬਹੁਤ ਸੋਹਣੀ ਲੱਗਦੀ ਹੈ, ਮੋਦੀ ਸਾਹਿਬ ਦੀ ਪੱਗ ਬਹੁਤ ਸੋਹਣੀ ਲੱਗਦੀ ਹੈ। ਹਾਂਜੀ ਯਾਰ, ਸਾਨੂੰ ਸ਼ੌਂਕ ਹੈ, ਸਾਡੇ ਬਜ਼ੁਰਗ ਵੀ ਪੱਗ ਬੰਨ੍ਹਦੇ ਸੀ। ਮੈਂ ਆਪਣੇ ਦਾਦੇ ਨੂੰ ਖੁਦ ਦੇਖਿਆ ਪੱਗ ਪੱਗ ਬੰਨ੍ਹਦੇ ਹੋਏ, ਉਹ ਦੂਜੀ ਤੁਰਲੇ ਵਾਲੀ ਬੰਨ੍ਹਦੇ ਸੀ।
ਨਹੀਂ, ਤੁਸੀਂ ਪੱਗ ਤਾਂ ਬੰਨ੍ਹ ਲੈਂਦੇ ਹੋ, ਪਰ ਤੁਹਾਡੇ ਸਿੱਖੀ ਲਈ ਤੁਹਾਡੇ ਜਿਹੜੇ ਸ਼ਿਵ ਸੈਨਿਕ ਹੈ, ਇੰਨੀ ਦਿਲਾਂ 'ਚ ਜ਼ਹਿਰ ਕਿਉਂ ਹੈ?
ਬਿਲਕੁਲ ਨਹੀਂ ਹੈ। ਸਿੱਖ ਧਰਮ ਦਾ ਅਸੀਂ ਆਪਣੇ ਧਰਮ ਤੋਂ ਵੱਧ ਸਨਮਾਨ ਕਰਦੇ ਹਾਂ। ਦਸੋ ਗੁਰੂ ਸਾਡੇ ਨੇ, ਪੰਜ ਦੇ ਪੰਜ ਪਿਆਰਿਆਂ ਚੋਂ ਕਿਹੜਾ ਸਿੱਖ ਸੀਗਾ ਮੈਨੂੰ ਦੱਸੋ? ਕਹਿੰਦਾ ਸਾਰੇ ਹਿੰਦੂ ਸੀ, ਸਾਰੇ ਸਨਾਤਨੀ ਸੀ, ਜਿਨ੍ਹਾਂ ਨੂੰ ਸਿੱਖ ਸੱਚ। ਸਾਡਾ ਸਿਵਾ ਸਾਂਝਾ ਹੈ। ਅੱਜ ਉੱਥੇ ਕਹਿੰਦਾ ਹਿੰਦੂ ਸੜਦਾ, ਕੱਲ੍ਹ ਨੂੰ ਉਸੇ ਸਿਵੇ ਦੇ ਉੱਪਰ ਸਿੱਖ ਸੜਦਾ। ਹਾਂਜੀ, ਜਿਸ ਬੰਦੇ ਮਰਨਾ ਸਾਂਝਾ ਹੋਵੇ ਉਹਨੂੰ ਤੁਸੀਂ ਅੱਡ ਕਿਵੇਂ ਕਰ ਲਓਗੇ? ਹਾਂਜੀ, ਸਾਡਾ ਤਾਂ ਹਿੰਦੂ ਸਿੱਖ ਦਾ ਸਿਵਾ ਸਾਂਝਾ, ਸਾਡੇ ਸਾਰੇ ਜਿਹੜੇ ਰੀਤੀ ਰਿਵਾਜ ਹੈ ਤਕਰੀਬਨ ਸਾਂਝੇ ਨੇ। ਕਹਿੰਦਾ ਸਾਨੂੰ ਤਾਂ ਕੋਈ ਅਲੱਗ ਕਰ ਹੀ ਨਹੀਂ ਸਕਦਾ। ਕਹਿੰਦਾ ਸਾਡੇ ਮਨ 'ਚ ਸਿੱਖਾਂ ਦੇ ਪ੍ਰਤੀ ਪੂਰਾ ਜ਼ਹਿਰ ਨਹੀਂ ਹੈ। ਇਹ ਤਾਂ ਜਿਹੜੇ ਲੋਕਾਂ ਦਾ ਚੰਦੇ ਦਾ ਧੰਦਾ ਵਿਦੇਸ਼ਾਂ 'ਚ ਚੱਲਦਾ ਹੈ, ਹਾਂਜੀ, ਉਹਨਾਂ ਲੋਕਾਂ ਨੇ ਸਾਡੇ ਪ੍ਰਤੀ ਕਹਿੰਦਾ ਨਫ਼ਰਤ ਫੈਲਾਈ ਵੀ ਹੈ। ਮੈਂ ਤਾਂ ਮੀਟਿੰਗਾਂ ਦੇ ਵਿੱਚ ਸਾਰੇ ਸ਼ਿਵ ਸੈਨਿਕਾਂ ਨੂੰ, ਆਪਣੇ ਅਹੁਦੇਦਾਰਾਂ ਨੂੰ ਕਹਿਣਾ ਕਿ ਪਿੰਡ ਪਿੰਡ ਜਾਓ, ਘਰ ਘਰ ਜਾਓ, ਲੋਕਾਂ ਨੂੰ ਇਹਨਾਂ ਦੀ ਅਸਲੀਅਤ ਦੱਸੋ ਜਿਹੜੇ ਖਾਲਿਸਤਾਨ ਮੰਗ ਰਹੇ ਨੇ, ਵੀ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ। ਉਹ ਜਿਹੜੇ ਕੈਨੇਡਾ 'ਚ ਬੈਠੇ ਆ, ਅਮਰੀਕਾ 'ਚ ਬੈਠੇ ਆ, ਪਾਕਿਸਤਾਨ 'ਚ ਬੈਠੇ ਆ, ਨਾ ਉਹਨਾਂ ਨੇ ਹਿੰਦੁਸਤਾਨ ਆਉਣਾ। ਕਿਉਂ ਜੀ? ਜਾਂ ਤਾਂ ਉਰੇ ਆਉਣ, ਪੰਜਾਬ ਦੀ ਧਰਤੀ 'ਤੇ ਆਉਣ, ਉਹਨਾਂ ਨੂੰ ਪਤਾ ਲੱਗੇ।
ਤੁਸੀਂ ਕਹਿੰਦੇ ਹੋ ਹਿੰਦੂ ਸਿੱਖ ਭਾਈਚਾਰਾ, ਤੁਸੀਂ ਵੀ ਸੱਦ ਮਾਨ ਸਨਮਾਨ ਕਰਦੇ ਹੋ, ਹੈ ਨਾ? ਫਿਰ ਇੱਕ ਜੂਨ ਤੋਂ ਛੇ ਤੱਕ ਤੁਹਾਡਾ ਐਕਟੀ ਕੋਈ ਪ੍ਰੋਗਰਾਮ ਨਹੀਂ ਹੋਊਗਾ?
ਨਹੀਂ ਨਹੀਂ ਨਹੀਂ, ਜਿਹੜੇ ਦੇਖੋ ਅਸੀਂ ਇੱਕ ਸਿੰਪਲ ਹਵਨ ਯੱਗ ਕਰਦੇ ਹਾਂ ਛੇ ਜੂਨ ਨੂੰ, ਹਾਂਜੀ, ਉਸ ਦੇ ਵਿੱਚ ਅਸੀਂ ਜਿਹੜੇ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਨਿਰਦੋਸ਼ ਲੋਕ ਸਾਰੇ ਉੱਥੇ, ਉਹ ਟੈਰਰਿਸਟ ਨਹੀਂ ਸੀਗੇ ਜਿਹੜੇ ਮਾਰੇ ਗਏ, ਉਸ ਦੇ ਵਿੱਚ ਆਮ ਸੰਗਤ ਵੀ ਆਈ ਹੋਈ ਸੀ, ਮਿਲਟਰੀ ਦੇ ਲੋਕ, ਪੈਰਾਮਿਲਟਰੀ ਫੋਰਸ ਦੇ ਲੋਕ, ਜਿਨ੍ਹਾਂ ਉਹ ਜਿਹੜੇ ਉਹ ਸ਼ਹੀਦ ਹੋਏ ਨੇ, ਅਸੀਂ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਇਸ ਤੋਂ ਇਲਾਵਾ ਸਾਡੀ ਕੋਈ ਭੜਕਾਊ ਗੱਲ ਨਹੀਂ ਹੁੰਦੀ, ਕੋਈ ਭੜਕਾਊ ਭਾਸ਼ਣ ਨਹੀਂ ਹੁੰਦਾ, ਕਿਸੇ ਸਮੁਦਾਇ ਦੇ ਖਿਲਾਫ ਨਹੀਂ ਹੁੰਦਾ।
ਪਰ ਇਸ ਵਾਰ ਇਲੈਕਸ਼ਨ ਬੜੇ ਅਹਿਮ ਨੇ, ਕਿਉਂਕਿ ਖਡੂਰ ਸਾਹਿਬ ਤੋਂ ਵੀ ਆਜ਼ਾਦ ਕੈਂਡੀਡੇਟ ਖੜੇ ਨੇ, ਪੰਥਕ ਕੈਂਡੀਡੇਟ ਕਹਿ ਦਿੰਦੇ ਆ, ਫਰੀਦਕੋਟ ਤੋਂ ਵੀ ਖੜੇ ਨੇ ਤੇ ਸੰਗਰੂਰ ਤੋਂ ਤਾਂ ਸਿਮਰਨਜੀਤ ਮਾਨ ਹੈਗੇ ਹੀ ਨੇ, ਬਠਿੰਡਾ ਤੋਂ ਆਪਣੇ ਕੱਟ ਲਾ ਲਏ ਇੱਥੇ
ਲੱਖਾ ਸਿਧਾਣਾ,
ਬਠਿੰਡੇ ਵਾਲੇ ਦਾ ਨਾਂ ਹੀ ਭੁੱਲ ਗਿਆ ਮੈਂ, ਲੱਖਾ ਸਿਧਾਣਾ।
ਲੱਖਾ ਸਿਧਾਣਾ।
ਹਾਂ, ਇੱਥੇ ਇਹਦਾ ਨਾਂ ਕੀ ਆ? ਅੰਮ੍ਰਿਤਪਾਲ ਹੈ ਨਾ? ਹਾਂ ਠੀਕ ਆ, ਚਲੋ ਦੁਬਾਰਾ ਕਰ ਲੈਂਦੇ ਹਾਂ। ਆਪਾਂ ਦੇਖਦੇ ਹਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਖੜਾ, ਸੰਗਰੂਰ ਤੋਂ ਸਿਮਰਨਜੀਤ ਮਾਨ ਖੜੇ ਨੇ ਤੇ ਬਠਿੰਡਾ ਤੋਂ ਲੱਖਾ ਸਿਧਾਣਾ ਖੜਾ, ਫਰੀਦਕੋਟ ਤੋਂ ਵੀ ਖੜੇ ਨੇ। ਉਹ ਕਹਿੰਦੇ ਉਹਨਾਂ ਦੀ ਜਿੱਤ ਐਤਕੀ ਯਕੀਨੀ ਹੈ।
ਚਾਰ ਦਿਨ ਰਹਿ ਗਏ ਚਾਰ ਤਰੀਕ 'ਚ, ਤੁਹਾਡੇ ਸਾਹਮਣੇ ਆ, ਇਹਨਾਂ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਸਾਡੇ ਪਟਿਆਲੇ ਤੋਂ ਵੀ ਪਿਛਲੀ ਵਾਰ ਬਲਵੰਤ ਸਿੰਘ ਰਾਜੂਆਣੇ ਦੀ ਭੈਣ ਖੜੀ ਸੀ, ਬਾਰਾਂ ਹਜ਼ਾਰ ਵੋਟ ਪਈ ਸੀ। ਐਮਪੀ ਇਲੈਕਸ਼ਨ 'ਚ ਹੁਣ ਬਾਰਾਂ ਹਜ਼ਾਰ ਵੋਟ ਦੀ ਕੀ ਵੈਲਿਊ ਹੁੰਦੀ ਹੈ, ਆਪਾਂ ਆਪ ਸਮਝ ਸਕਦੇ ਹਾਂ ਵੀ ਜ਼ਮਾਨਤ ਜ਼ਬਤ ਹੋਈ ਸੀ। ਇਹਨਾਂ ਦੀਆਂ ਵੀ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਕਿਉਂ ਜੀ? ਕਿਉਂਕਿ ਪੰਜਾਬ ਦਾ ਕੋਈ ਵੀ ਅਮਨ ਪਸੰਦ ਨਾਗਰਿਕ ਆਤੰਕਵਾਦ, ਖਾਲਿਸਤਾਨ ਨਹੀਂ ਚਾਹੁੰਦਾ।
ਨਹੀਂ, ਕਹਿੰਦੇ ਅੰਮ੍ਰਿਤਪਾਲ ਦੀ ਵੇਵ ਦੇ ਨਾਲ ਤਾਂ ਪੂਰੇ ਪੰਜਾਬ ਦਾ ਮਾਹੌਲ ਚੇਂਜ ਹੋਇਆ।
ਕੁਛ ਨਹੀਂ, ਇਹ ਚਾਰ ਨੂੰ ਸਾਹਮਣੇ ਆ ਜਾਊਗਾ। ਚਾਰ ਦਿਨਾਂ ਬਾਅਦ ਤੁਸੀਂ ਵੀ ਇੱਥੇ ਹੋਵੋਗੇ, ਮੈਂ ਵੀ ਇੱਥੇ ਹਾਂ। ਜੇ ਇਸ ਤਰ੍ਹਾਂ ਦੇਸ਼ ਦੇ ਟੁਕੜ ਟੁਕੜੇ ਕਰਨ ਦੀ ਜਿਹੜਾ ਬੰਦਾ ਗੱਲ ਕਰਦਾ ਹੋਵੇ, ਪਹਿਲੀ ਗੱਲ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜਾ ਕਹਿੰਦਾ ਸੀ ਮੈਂ ਸੰਵਿਧਾਨ ਨਹੀਂ ਮੰਨਦਾ, ਮੈਂ ਹਿੰਦੁਸਤਾਨ ਦਾ ਨਾਗਰਿਕ ਨਹੀਂ ਹੈਗਾ, ਹਾਂਜੀ, ਅੱਜ ਉਹ ਸੰਵਿਧਾਨ ਦੀ ਸਹੁੰ ਚੱਕ ਕੇ ਨੋਮੀਨੇਸ਼ਨ ਫਾਈਲ ਕੀਤੀ ਹੈ ਉਹਨੇ।
ਚਲੋ ਤੁਹਾਨੂੰ
ਉਹਦਾ ਕਿਹੜਾ ਦੀਨ ਧਰਮ ਹੈ? ਜਾਂ ਤਾਂ ਆਪਣੇ ਸਟੈਂਡ ਤੇ ਕਾਇਮ ਰਹਿੰਦਾ ਨਾ ਵੀ ਮੈਂ ਨਾਗਰਿਕ ਨਹੀਂ ਤੁਹਾਡਾ, ਕਿਉਂ ਸੰਵਿਧਾਨ ਦੀ ਸਹੁੰ ਚੱਕ ਕੇ ਨੋਮੀਨੇਸ਼ਨ ਫਾਈਲ ਕੀਤੀ ਹੈ? ਫਿਰ ਨਾ ਚੱਕਦਾ ਸੰਵਿਧਾਨ ਦੀ ਸਹੁੰ। ਉੱਥੇ ਜੋ ਨੋਮੀਨੇਸ਼ਨ ਫਾਈਲ ਕਰਦੇ ਤੁਹਾਨੂੰ ਪਤਾ ਨਾ ਹੀ ਪਹਿਲਾਂ ਸਹੁੰ ਚੁਕਾਈ ਜਾਂਦੀ ਹੈ, ਕਹਿੰਦੇ ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਹੁੰਦੀ ਹੈ, ਤਾਂ ਕਿਉਂ ਚੱਕੀ ਸਹੁੰ ਉਸਨੇ? ਇਹ ਸਿਰਫ ਮੈਂ ਤੁਹਾਨੂੰ ਦੱਸਿਆ ਚੰਦੇ ਦਾ ਧੰਦਾ, ਕੋਈ ਖਾਲਿਸਤਾਨ ਨਹੀਂ, ਕੋਈ ਹਿੰਦੂ ਸਿੱਖ ਨਹੀਂ। ਸਮਝੇ? ਹਿੰਦੂ ਸਿੱਖ ਭਰਾ ਨੇ, ਭਰਾ ਰਹਿਣਗੇ, ਇਹਨਾਂ ਨੂੰ ਕੋਈ ਤੋੜ ਨਹੀਂ ਸਕਦਾ।
ਇਹ ਸਾਡੇ ਨਾਲ ਹਰੀਸ਼ ਸਿੰਗਲਾ ਸੀਗੇ, ਜਿਹੜੇ ਕਹਿੰਦੇ ਨੇ ਕਿ ਚਾਰ ਤਰੀਕ ਨੂੰ ਨਤੀਜੇ ਆਉਣੇ ਆ ਜਿਹੜੇ ਭਾਜਪਾ ਦੇ ਵੀ ਉਲਟ ਆਉਣੇ ਆ, ਕਿਉਂਕਿ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨੇ ਜਿਹੜੇ ਟਕਸਾਲੀ ਭਾਜਪਾਈ ਹੈ ਉਹਨਾਂ ਦਾ ਸਤਿਕਾਰ ਨਹੀਂ ਕੀਤਾ, ਨਾ ਭਾਈਵਾਲਾਂ ਦਾ ਕੀਤਾ। ਇਹਦੇ ਨਾਲ ਹੀ ਜਿਹੜੇ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਜਾਂ ਹੋਰ ਜਿਹੜੇ ਆਜ਼ਾਦ ਕੈਂਡੀਡੇਟ ਨੇ, ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।